ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਆਪਣੇ ਸਿੱਖ ਧਰਮ ਦੇ ਸਭ ਤੋਂ ਸਰਵ ਉੱਚ ਸਥਾਨ ਸ੍ਰੀ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਬਾਰੇ। ਵੈਸੇ ਤਾਂ ਸਾਰੇ ਜਾਣਦੇ ਨੇ ਕਿ ਸਿੱਖਾਂ ਦੇ ਪੰਜ ਤਖਤ ਨੇ: ਸ੍ਰੀ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ, ਤਖਤ ਸ੍ਰੀ ਪਟਨਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ। ਪਰ ਇਹਨਾਂ ਵਿੱਚੋਂ ਸਭ ਤੋਂ ਸਿਰਮੌਰ ਜਿਹੜਾ ਅਸੀਂ ਤਖਤ ਮੰਨਦੇ ਹਾਂ, ਉਹ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਕਿਉਂਕਿ ਇਸ ਤਖਤ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਆਪਣੇ ਹੱਥੀਂ ਸੋਲਾਂ ਸੌ ਛੇ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ। ਇਹ ਤਖਤ ਸਿੱਖਾਂ ਦੇ ਵਿੱਚ ਰੂਹਾਨੀ ਗਿਆਨ ਤੇ ਰਾਜਨੀਤਿਕ ਸੂਝ-ਬੂਝ ਦਾ ਗਿਆਨ ਰੱਖਣ ਲਈ ਵੀ ਪ੍ਰੇਰਿਤ ਕਰਦਾ ਜੀ। ਤੇ ਬਾਬਾ ਬੁੱਢਾ ਜੀ ਨੇ ਆਪਣੇ ਹੱਥੀਂ ਸੇਵਾ ਕਰਕੇ ਤੇ ਇਸ ਨੂੰ ਮੁਕੰਮਲ ਕਰਵਾਇਆ ਸੀਗਾ। ਇਸੇ ਤਖਤ ਤੋਂ ਸਿੱਖ ਸੰਗਤਾਂ ਲਈ ਪਹਿਲਾ ਹੁਕਮਨਾਮਾ ਜਾਰੀ ਹੋਇਆ, ਗੁਰੂ ਸਾਹਿਬ ਵੱਲੋਂ ਕੀਤਾ ਗਿਆ, ਛੇਵੇਂ ਪਾਤਸ਼ਾਹ ਵੱਲੋਂ, ਕਿ ਸਿੱਖ ਸੰਗਤਾਂ ਹੁਣ ਹਥਿਆਰ ਔਰ ਵਧੀਆ ਘੋੜੇ ਲੈ ਕੇ ਆਉਣ। ਇਸ ਤਖਤ ਦੀ ਜਿਹੜੀ ਉੱਪਰ ਬਿਲਡਿੰਗ ਹੈ, ਉਹਨੂੰ ਅਸੀਂ ਅਕਾਲ ਬੁੰਗਾ ਕਹਿੰਦੇ ਹਾਂ ਜੀ। ਔਰ ਇਸ ਤਖਤ ਤੋਂ ਹੁਕਮ ਹੋਏ ਜਿੰਨੇ ਵੀ ਜਾਰੀ ਹੋਏ ਨੇ, ਉਹ ਸਾਰੇ ਸਿੱਖ ਸੰਗਤਾਂ ਲਈ ਜਾਂ ਜਿੰਨੀਆਂ ਵੀ ਸਿੱਖ ਸੰਗਤਾਂ ਦੀਆਂ ਸੰਸਥਾਵਾਂ ਨੇ, ਉਹਨਾਂ ਸਭ ਤੇ ਲਾਗੂ ਹੁੰਦੇ ਨੇ। ਸੰਨ ਸੋਲਾਂ ਸੌ ਛੇ ਦੇ ਵਿੱਚ ਗੁਰੂ ਸਾਹਿਬ ਨੇ ਇਹਦਾ ਨੀਂਹ ਪੱਥਰ ਰੱਖਿਆ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ, ਔਰ ਸੋਲਾਂ ਸੌ ਨੌ ਦੇ ਵਿੱਚ ਇਹਦੀ ਬਿਲਡਿੰਗ ਪੂਰੀ ਬਣ ਕੇ ਤਿਆਰ ਹੋਈ ਹੈ ਜੀ, ਜਿਹਨੂੰ ਆਪਾਂ ਅਕਾਲ ਬੁੰਗਾ ਵੀ ਕਹਿ ਦਿੰਦੇ ਹਾਂ। ਬਿਲਡਿੰਗ ਨੂੰ ਉਹ ਪੂਰੀ ਤਿਆਰ ਹੋਈ ਸੋਲਾਂ ਸੌ ਨੌ ਦੇ ਵਿੱਚ। ਇਸੇ ਤਖਤ ਦੀ ਸਥਾਪਨਾ ਦੇ ਕਾਰਨ ਸਿੱਖਾਂ ਦੇ ਵਿੱਚ ਫਿਰ ਬਦਲਾਅ ਆਇਆ। ਸਿੱਖ ਜਿਹੜੇ ਨੇ ਉਹ ਸ਼ਸਤਰਧਾਰੀ ਹੋਣ ਲੱਗ ਪਏ, ਜਿਨ੍ਹਾਂ ਨੇ ਅਠਾਰ੍ਹਵੀਂ ਸਦੀ ਦੇ ਵਿੱਚ ਫਿਰ ਜਦੋਂ ਅਬਦਾਲੀ ਨੇ ਹਮਲਾ ਕੀਤਾ ਹੈ ਜਾਂ ਮੱਸਾ ਰੰਗੜ ਉੱਥੇ ਬੈਠਾ ਹੈ ਤੇ ਅਬਦਾਲੀ ਨੂੰ ਭਜਾਇਆ ਔਰ ਮੱਸੇ ਰੰਗੜ ਦਾ ਸਿਰ ਵੱਢਿਆ। ਗੁਰੂ ਸਾਹਿਬ ਜਦੋਂ ਸੋਲਾਂ ਸੌ ਪੈਂਤੀ ਦੇ ਵਿੱਚ ਕੀਰਤਪੁਰ ਸਾਹਿਬ ਚਲੇ ਜਾਂਦੇ ਨੇ, ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਦਾ ਜਿਹੜਾ ਪ੍ਰਬੰਧ ਹੈ ਉਹ ਆ ਗਿਆ ਪ੍ਰਿਥੀ ਚੰਦ ਦੇ ਵਾਰਸਾਂ ਦੇ ਹੱਥ। ਇਤਿਹਾਸ ਦੇ ਨਾਲ ਇਤਿਹਾਸ ਦੇ ਵਿੱਚ ਪ੍ਰਿਥੀ ਚੰਦ ਦਾ ਜਿਹੜਾ ਪੋਤਾ ਜੀ, ਉਹਦਾ ਨਾਂ ਹਰਜੀ ਆਇਆ। ਉਹਨੇ ਪਚਵੰਜਾ ਸਾਲ ਅਕਾਲ ਤਖਤ ਸਾਹਿਬ ਦੇ ਮਤਲਬ ਉੱਥੇ ਰਿਹਾ ਹੈ, ਪਚਵੰਜਾ ਸਾਲ ਰਿਹਾ ਹੈ ਅਕਾਲ ਤਖਤ ਸਾਹਿਬ ਦੇ ਵਿੱਚ।
ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਦਸਮ ਪਾਤਸ਼ਾਹ ਸਾਨੂੰ ਮਤਲਬ ਖਾਲਸਾ ਪੰਥ ਦੀ ਸਥਾਪਨਾ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਭਾਈ ਮਨੀ ਸਿੰਘ ਜੀ ਨੂੰ ਭੇਜਿਆ ਹੈ ਦਰਬਾਰ ਸਾਹਿਬ ਔਰ ਅਕਾਲ ਤਖ਼ਤ ਸਾਹਿਬ ਦੀ ਸੇਵਾ ਸੰਭਾਲ ਦੇ ਲਈ। ਭਾਈ ਮਨੀ ਸਿੰਘ ਜੀ ਨੇ ਸੇਵਾ ਸੰਭਾਲ ਬੜੇ ਵਧੀਆ ਤਰੀਕੇ ਨਾਲ ਕੀਤੀ, ਸਾਰੀ ਸਿੱਖ ਸੰਗਤ ਨੂੰ ਪਤਾ ਹੈ। ਉਸ ਤੋਂ ਬਾਅਦ ਉਹ ਸ਼ਹੀਦ ਹੁੰਦੇ ਨੇ ਔਰ ਕਈ ਗੁਰਮਤੇ ਜਿਹੜੇ ਨੇ ਇੱਥੇ ਪਕਾਏ ਜਾਂਦੇ ਤੇ ਉਹਨਾਂ ਨੂੰ ਲਾਗੂ ਕੀਤਾ ਜਾਂਦਾ। ਜਿਵੇਂ ਚਾਰ ਅਕਤੂਬਰ ਸਤਾਰਾਂ ਸੌ ਪੰਤਾਲੀ ਨੂੰ ਗੁਰਮਤਾ ਕਰਕੇ ਹੀ ਜਿਹੜਾ ਖਾਲਸਾ ਹੈ ਉਹਨੂੰ ਪੰਜੀ ਜਥਿਆਂ ਦੇ ਵਿੱਚ ਵੰਡਿਆ ਗਿਆ ਔਰ ਫਿਰ ਉੱਨੀ ਮਾਰਚ ਸਤਾਰਾਂ ਸੌ ਅਠਤਾਲੀ ਨੂੰ ਫਿਰ ਗੁਤਮ ਗੁਰਮਤਾ ਕੀਤਾ ਗਿਆ ਔਰ ਇਹ ਜਿਹੜੇ ਪੰਜੀ ਜਥੇ ਸੀਗੇ ਇਹਨਾਂ ਨੂੰ ਗਿਆਰਾਂ ਮਿਸਲਾਂ ਦੇ ਵਿੱਚ ਵੰਡਿਆ ਗਿਆ। ਦਸੰਬਰ ਸੋਲਾਂ ਸੌ ਚੁਹੱਤਰ ਵਿੱਚ ਭਾਈ ਗੁਰਬਖਸ਼ ਸਿੰਘ ਜਿਹੜੇ ਨੇ ਆਪਣੇ ਤੀਹ ਸਾਥੀਆਂ ਦੇ ਨਾਲ ਅਬਦਾਲੀ ਨਾਲ ਲੜਦਿਆਂ ਸ਼ਹੀਦ ਹੋਏ ਸੀਗੇ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਰਾਖੀ ਕਰਦੇ ਹਾਂ, ਮਤਲਬ ਦਰਬਾਰ ਉਹਦੀ ਪਵਿੱਤਰਤਾ ਜਿਹੜੀ ਆ ਉਹ ਕਾਇਮ ਰੱਖਦਿਆਂ ਹੋਇਆਂ। ਜੂਨ ਚੁਰਾਸੀ ਵਿੱਚ ਵੀ ਜਿਹੜਾ ਘੱਲੂਘਾਰਾ ਹੋਇਆ ਉਹਦੇ ਵਿੱਚ ਵੀ ਅਕਾਲ ਬੁੰਗੇ ਦਾ ਨੁਕਸਾਨ ਹੋਇਆ। ਭਾਵੇਂ ਸਰਕਾਰ ਨੇ ਸਾਨੂੰ ਉਹ ਬਣਾ ਕੇ ਦੇ ਦਿੱਤਾ, ਪਰ ਸਿੱਖ ਸੰਗਤਾਂ ਨੇ ਉਹ ਪ੍ਰਵਾਨ ਨਹੀਂ ਕੀਤਾ ਔਰ ਉੱਨੀ ਸੌ ਛਿਆਸੀ ਦੇ ਵਿੱਚ ਦੁਬਾਰਾ ਜਿਹੜੀ ਗੌਰਮੈਂਟ ਵੱਲੋਂ ਬਣਾਈ ਹੋਈ ਬਿਲਡਿੰਗ ਸੀਗੀ ਉਹਨੂੰ ਢਾਹ ਕੇ ਔਰ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਅਕਾਲ ਬੁੰਗਾ ਜਿਹੜਾ ਹੈ ਉਹ ਫਿਰ ਤੋਂ ਤਿਆਰ ਕੀਤਾ ਗਿਆ। ਜਦੋਂ ਹਰਿਮੰਦਰ ਸਾਹਿਬ ਦੇ ਕਵਾੜ ਖੁੱਲ੍ਹਦੇ ਨੇ, ਉਹਨਾਂ ਤੋਂ ਇੱਕ ਘੰਟਾ ਬਾਅਦ ਅਕਾਲ ਤਖ਼ਤ ਸਾਹਿਬ ਦੇ ਕਵਾੜ ਖੁੱਲ੍ਹਦੇ ਨੇ ਔਰ ਉਸ ਤੋਂ ਇੱਕ ਘੰਟਾ ਬਾਅਦ ਨਗਾਰਚੀ ਜਿਹੜਾ ਹੈ ਨਗਾਰੇ 'ਤੇ ਚੋਟ ਲਾ ਦਿੰਦਾ ਜੀ। ਜਦੋਂ ਤੱਕ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ ਉਹ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਸਥਾਪਿਤ ਕਰਦੇ ਨੇ, ਉਦੋਂ ਤੱਕ ਨਗਾਰਚੀ ਜਿਹੜਾ ਹੈ ਨਗਾਰਾ ਵਜਾਉਂਦਾ ਰਹਿੰਦਾ। ਇਹ ਸੰਸਥਾ, ਇਹ ਸਥਾਨ ਸਾਡੇ ਸਿੱਖ ਧਰਮ ਦੇ ਲਈ ਬਹੁਤ ਮਹਾਨ, ਬੜਾ ਉੱਚਾ ਔਰ ਇਸੇ ਹੀ ਤਰ੍ਹਾਂ ਇਸ ਸੰਸਥਾ ਨੂੰ ਚਲਾਉਣ ਦੇ ਲਈ ਥਾਪੇ ਗਏ ਜਥੇਦਾਰ ਜਿਹੜੇ ਨੇ ਉਹ ਸਿੱਖ ਕੌਮ ਦੇ ਵਿੱਚ ਸਿਰਮੌਰ ਜਥੇਦਾਰ ਨੇ। ਹੁਣ ਅਸੀਂ ਗੱਲ ਕਰਦੇ ਹਾਂ ਇਹਨਾਂ ਜਥੇਦਾਰਾਂ ਬਾਰੇ। ਅਕਾਲ ਤਖ਼ਤ ਸਾਹਿਬ ਦਾ ਸਭ ਤੋਂ ਪਹਿਲੇ ਜਥੇਦਾਰ ਭਾਈ ਗੁਰਦਾਸ ਜੀ ਇਹ ਸਨ ਜੀ। ਉਹਨਾਂ ਤੋਂ ਬਾਅਦ ਭਾਈ ਮਨੀ ਸਿੰਘ ਜੀ ਆਏ, ਅਕਾਲੀ ਫੂਲਾ ਸਿੰਘ ਵਰਗੇ ਸਿਰਕੱਢ ਜਰਨੈਲ ਜਿਹੜੇ ਨੇ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ।
ਅਕਾਲੀ ਫੂਲਾ ਸਿੰਘ ਜੀ ਇੱਕ ਇਹੋ ਜਿਹੇ ਜਥੇਦਾਰ ਸਨ ਜਿਨ੍ਹਾਂ ਦੇ ਅੱਗੇ maharaja ranjit singh ਜਿਹੜਾ ਹੈ ਉਹ ਵੀ ਉੱਚੀ ਸਾਹ ਨਹੀਂ ਸੀ ਲੈਂਦਾ। ਔਰ ਅਕਾਲੀ ਜੀ ਨੇ ਕਦੀ ਵੀ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਸਿਰ ਝੁਕਾ ਕੇ ਫਤਿਹ ਨਹੀਂ ਸੀ ਬੁਲਾਈ, ਸਿਰਫ ਇਸ ਕਰਕੇ ਕਿਉਂਕਿ ਉਹ ਇੱਕ ਸਿਰਮੌਰ ਸੰਸਥਾ ਜਿਹੜੀ ਹੈ ਸਾਡਾ ਅਕਾਲ ਤਖਤ ਹੈ, ਉਹਨਾਂ ਦੇ ਜਥੇਦਾਰ ਦੇ ਰੂਪ ਦੇ ਵਿੱਚ ਅਗਵਾਈ ਕਰਦੇ ਸਨ। ਔਰ maharaja ranjit singh ਵੀ ਜੋ ਹੈ ਇਹ ਜਥੇਦਾਰ ਸਾਹਿਬ ਦਾ ਪੂਰਾ ਸਤਿਕਾਰ ਕਰਦਾ। ਸਭਨਾਂ ਨੂੰ ਪਤਾ ਕਿ ਅਕਾਲੀ ਜੀ ਨੇ ਇਹਨਾਂ ਨੂੰ ਸਜ਼ਾ ਵੀ ਲਾਈ ਸੀ, ਕੋੜਿਆਂ ਦੀ ਸਜ਼ਾ ਲਾਈ ਸੀ, ਔਰ ਰਣਜੀਤ ਸਿੰਘ ਨੇ ਹੱਸ ਕੇ ਉਹ ਸਜ਼ਾ ਪ੍ਰਵਾਨ ਕੀਤੀ ਸੀ। ਪਰ ਸਮੇਂ ਦੇ ਬਦਲਣ ਦੇ ਨਾਲ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਇਸ ਸਰਵਉੱਚ ਧਾਰਮਿਕ ਸਥਾਨ ਦੇ ਜਥੇਦਾਰ ਦੀ ਜਿਹੜੀ ਬਣਦੀ ਇੱਜ਼ਤ ਹੈ ਉਹ ਗਵਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਕੰਮ ਤਾਂ ਸ਼ੁਰੂ ਹੋ ਗਿਆ ਜੀ ਅੰਗਰੇਜ਼ਾਂ ਤੋਂ ਹੀ। ਜਦੋਂ ਐਂਗਲੋ ਸਿੱਖ ਵਾਰ ਤੋਂ ਬਾਅਦ ਅੰਗਰੇਜ਼ ਸਿੱਖ ਰਾਜ ਦੇ ਉੱਤੇ ਕਾਬਜ਼ ਹੋਏ ਨੇ ਤੇ ਅੰਗਰੇਜ਼ਾਂ ਦੇ ਜਿਹੜੇ ਬੁੱਧੀਜੀਵੀ ਸੀਗੇ ਉਹਨਾਂ ਨੇ ਇਸ ਸੰਸਥਾ ਨੂੰ ਦੇਖਿਆ, ਜਥੇਦਾਰ ਦਾ ਕੰਮਕਾਰ ਦੇਖਿਆ ਤੇ ਉਹਨਾਂ ਨੇ ਅੰਗਰੇਜ਼ ਗੌਰਮੈਂਟ ਨੂੰ ਸਲਾਹ ਦਿੱਤੀ ਸੀ ਕਿ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜੋ ਹੈ ਇਹਨੂੰ ਆਜ਼ਾਦ ਨਹੀਂ ਰਹਿਣ ਦੇਣਾ ਚਾਹੀਦਾ, ਕਿਸੇ ਇੱਕ ਸੰਸਥਾ ਦੇ ਅਧੀਨ ਇਸ ਨੂੰ ਕਰ ਦੇਣਾ ਚਾਹੀਦਾ। ਤੇ ਉਸ ਤੋਂ ਬਾਅਦ ਜਦੋਂ ਫਿਰ ਉੱਨੀ ਸੌ ਅਠਾਈ ਦੇ ਵਿੱਚ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਹੈ ਜੀ, ਉਸ ਟਾਈਮ ਦੇ ਉੱਤੇ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਜਥੇਦਾਰ ਹੈ ਉਹ ਪੂਰੀ ਕੌਮ ਨੂੰ ਸੰਦੇਸ਼ ਦੇਣ ਦੀ ਬਜਾਏ ਸਿਰਫ ਸ਼੍ਰੋਮਣੀ ਕਮੇਟੀ ਦਾ ਬੁਲਾਰਾ ਬਣ ਕੇ ਰਹਿ ਗਿਆ। ਇਸ ਦੇ ਨਾਲ ਜਥੇਦਾਰ ਦੇ ਵੱਕਾਰ ਨੂੰ ਬੜੀ ਵੱਡੀ ਸੱਟ ਵੱਜੀ। ਰਹਿੰਦੀਆਂ ਕਸਰਾਂ ਸਾਡੇ ਬਾਦਲ ਪਰਿਵਾਰ ਨੇ, ਸਾਡੇ ਅਕਾਲੀ ਦਲ ਨੇ, ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਪੂਰੀ ਕੀਤੀ, ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਆਪਣੇ ਸਿਆਸੀ ਫਾਇਦੇ ਚੁੱਕਣ ਦੇ ਲਈ ਜਥੇਦਾਰ ਆਪਣੀਆਂ ਜੇਬਾਂ ਚੋਂ ਕੱਢ ਕੇ ਲਗਾਏ। ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਉਹ ਇਹਨਾਂ ਨੇ ਕੀਤਾ। ਗੁਰੂ ਦੀ ਗੋਲਕ ਦਾ ਦੁਰਉਪਯੋਗ ਹੋਇਆ। ਐਡੇ ਵੱਡੇ ਜਥੇਦਾਰ ਦੇ ਜਿਹੜੀ ਮਹਾਨ ਹਸਤੀ ਹੈ ਸਿੱਖ ਕੌਮ ਦੀ, ਉਸ ਅਹੁਦੇ ਦਾ ਦੁਰਉਪਯੋਗ ਹੋਇਆ। ਇਹਨਾਂ ਦੇ ਕਹਿਣ 'ਤੇ ਹੀ ਜਦੋਂ ਜਥੇਦਾਰ ਇਹਨਾਂ ਦਾ ਹੋਏਗਾ ਤੇ ਉਹ ਉਹ ਕੁਝ ਹੀ ਕਰੇਗਾ ਜੋ ਕੁਛ ਇਹ ਕਹਿਣਗੇ, ਔਰ ਇਹੋ ਕੁਛ ਇਹ ਕਰਦੇ ਰਹੇ ਨੇ। ਜਿਹਨੂੰ ਮਰਜ਼ੀ ਪੰਥ ਦੇ ਵਿੱਚੋਂ ਛੇਕ ਦੇਣਾ, ਬਿਨਾਂ ਅਪੀਲ, ਬਿਨਾਂ ਦਲੀਲ, ਬਿਨਾਂ ਕੁਛ ਸੁਣੇ ਗਿਣੇ।
ਸਭ ਤੋਂ ਵੱਡੀ ਉਦਾਹਰਨ ਜਿਹੜੀ ਹੈ ਜੀ, ਉਹ ਆਉਂਦੀ ਹੈ ਚੁਰਾਸੀ ਦੇ ਵੇਲੇ, ਜਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਨੇ ਮੀਡੀਆ ਦੇ ਵਿੱਚ ਇਹਨਾਂ ਗੰਦੇ ਸਿਆਸੀ ਲੀਡਰਾਂ ਦੇ ਕਹਿਣ ਦੇ ਉੱਤੇ ਝੂਠਾ ਸੰਦੇਸ਼ ਕੌਮ ਨੂੰ ਜਾਰੀ ਕੀਤਾ। ਉਸ ਟਾਈਮ ਦੇ ਉੱਤੇ ਸੰਤ ਭਿੰਡਰਾਂ ਵਾਲੇ, ਉਹਨਾਂ ਦੇ ਮਰਜੀਵੜੇ ਸਿੱਖ ਜਿਹੜੇ ਉੱਥੇ ਚੌਂ ਦੇਸ਼ਾਂ ਦੀ ਫੌਜ ਦੇ ਨਾਲ ਲੜਦੇ ਪਏ ਨੇ, ਚੌਂ ਦੇਸ਼ਾਂ ਨਾਲ ਲੜਦੇ ਪਏ ਨੇ, ਉਹਨਾਂ ਦਾ ਨੁਕਸਾਨ ਹੋਇਆ, ਸ੍ਰੀ ਅਕਾਲ ਤਖ਼ਤ ਸਾਹਿਬ ਦਾ ਨੁਕਸਾਨ ਹੋਇਆ, ਪਰ ਇਹਨਾਂ ਗੰਦੇ ਲੀਡਰਾਂ ਦੇ ਕਹਿਣ ਦੇ ਉੱਤੇ ਗਿਆਨੀ ਕਿਰਪਾਲ ਸਿੰਘ ਨੇ ਮੀਡੀਆ ਦੇ ਵਿੱਚ ਸੰਦੇਸ਼ ਜਾਰੀ ਕੀਤਾ ਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ, ਅਕਾਲ ਬੁੰਗਾ ਠੀਕ ਠਾਕ ਹੈ, ਸਾਡੀ ਲਾਇਬ੍ਰੇਰੀ ਠੀਕ ਠਾਕ ਹੈ, ਉਹਦੇ ਵਿੱਚ ਪਏ ਹੁਕਮਨਾਮੇ, ਉਹਦੇ ਵਿੱਚ ਪਿਆ ਸਾਡਾ ਗ੍ਰੰਥ, ਸਾਡੇ ਕੀਮਤੀ ਖਜ਼ਾਨੇ ਜਿਹੜੇ ਨੇ ਠੀਕ ਠਾਕ ਨੇ, ਔਰ ਇਹ ਅੱਜ ਤੱਕ ਇਤਿਹਾਸ ਦੇ ਪੰਨੇ ਦੇ ਵਿੱਚ ਦਰਜ ਹੈ। ਇਸ ਤੋਂ ਵੱਡਾ ਗੁਨਾਹ ਹੋਰ ਕੀ ਹੋ ਸਕਦਾ ਹੈ ਇਹਨਾਂ ਲੀਡਰਾਂ ਦਾ ਇਹ ਕਹਿ ਲਓ ਜਾਂ ਇਹਨਾਂ ਸਿਆਸੀ ਜਥੇਦਾਰਾਂ ਦਾ, ਜਿਨ੍ਹਾਂ ਨੇ ਕੌਮ ਨੂੰ ਐਡੇ ਵੱਡੇ ਧੋਖੇ ਦੇ ਵਿੱਚ ਰੱਖਿਆ। ਕਿਉਂਕਿ ਉਸ ਟਾਈਮ ਤੇ ਕਿਹੜਾ ਮੋਬਾਈਲ ਸੀਗੇ ਕਿ ਕਿਸੇ ਨੇ ਵੀਡੀਓ ਬਣਾਤੀ ਤੇ ਪਤਾ ਲੱਗ ਗਿਆ, ਜਾਂ ਕਿਸੇ ਨੇ ਕਿਸੇ ਨੂੰ ਫੋਨ ਕਰ ਦਿੱਤਾ ਤੇ ਜਨਤਾ ਨੂੰ ਪਤਾ ਲੱਗ ਗਿਆ। ਉਦੋਂ ਤਾਂ ਇਹੋ ਹੀ ਮੀਡੀਆ ਹੁੰਦਾ ਸੀਗਾ ਕਿ ਟੈਲੀਵਿਜ਼ਨ ਦੇਖ ਲਓ ਜੀ, ਰੇਡੀਓ ਤੇ ਸੁਣ ਲਓ ਜੀ, ਗਿਆਨੀ ਜੀ ਕੀ ਕਹਿ ਰਹੇ ਨੇ ਜਾਂ ਜਥੇਦਾਰ ਜੀ ਕੀ ਕਹਿ ਰਹੇ ਨੇ। ਔਰ ਇਹਨਾਂ ਦੀ ਜੇਬਾਂ ਦੇ ਵਿੱਚੋਂ ਨਿਕਲੇ ਹੋਏ ਜਥੇਦਾਰ ਜਿਹੜੇ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਕਿਸ ਸੰਸਥਾ ਦਾ ਅਗਵਾਈ ਕਰ ਰਹੇ ਹਾਂ, ਕਿਸ ਕੌਮ ਦੀ ਅਗਵਾਈ ਕਰ ਰਹੇ ਹਾਂ, ਤੇ ਝੂਠੇ ਬਿਆਨਬਾਜ਼ੀਆਂ ਇਹਨਾਂ ਦੇ ਕਰਕੇ ਹੋਈਆਂ। ਇਸ ਕੰਮ ਦੇ ਨਾਲ ਜਥੇਦਾਰਾਂ ਦੇ ਪ੍ਰਤੀ ਸਤਿਕਾਰ ਜਿਹੜਾ ਹੈ ਉਹ ਸਿੱਖ ਸੰਗਤ ਦੇ ਦਿਲਾਂ ਦੇ ਵਿੱਚੋਂ ਜਾਂਦਾ ਰਿਹਾ। ਜਿਸ ਜਥੇਦਾਰ ਦੇ ਸਾਹਮਣੇ ਕਦੀ ਰਣਜੀਤ ਸਿੰਘ ਦਾ ਤਖਤ ਜਿਹੜਾ ਹੈ ਉਹ ਵੀ ਝੁਕ ਜਾਂਦਾ ਸੀਗਾ, ਉਹ ਜਥੇਦਾਰ ਬਾਦਲਾਂ ਦੇ ਅੱਗੇ, ਸ਼੍ਰੋਮਣੀ ਕਮੇਟੀ ਦੇ ਅੱਗੇ ਸਿਰ ਝੁਕਾਈ ਖੜ੍ਹਾ ਹੋ ਜਾਂਦਾ ਹੈ। ਇਹਨਾਂ ਲੋਕਾਂ ਦੇ ਇਸ਼ਾਰੇ ਇਹਨਾਂ ਲੋਕਾਂ ਦੇ ਇਸ਼ਾਰੇ ਦੇ ਉੱਤੇ ਬਿਨਾਂ ਅਪੀਲ, ਬਿਨਾਂ ਦਲੀਲ ਕਿਸੇ ਨੂੰ ਵੀ ਪੰਥ 'ਚ ਲਿਆ ਜਾਂਦਾ ਹੈ, ਕਿਸੇ ਨੂੰ ਵੀ ਪੰਥ 'ਚ ਛੇਕਿਆ ਜਾਂਦਾ ਹੈ। ਅੱਜ ਸਿੱਖ ਕੌਮ ਜਿਹੜੀ ਹੈ ਉਹ ਖਿਲਰੀ ਪਈ ਹੈ ਜੀ। ਸਾਡੀ ਅਗਵਾਈ ਕਰਨ ਨੂੰ ਸਾਡਾ ਕੋਈ ਲੀਡਰ ਨਹੀਂ। ਜਿਹੜਾ ਕੋਈ ਲੀਡਰ ਹੈ ਉਹਨੂੰ ਕੋਈ, ਜਿਹਨੂੰ ਆਪਾਂ ਨੌਜਵਾਨ ਲੀਡਰ ਮੰਨਦੇ ਹਾਂ, ਉਹਨੂੰ ਗੌਰਮੈਂਟ ਛੱਡਦੀ ਨਹੀਂ। ਅਤੇ ਸਿਆਸੀ ਲੀਡਰਾਂ ਦਾ ਇਹ ਹਾਲ ਹੈ ਕਿ ਇਹ ਆਪਣੀਆਂ ਕੁਰਸੀਆਂ ਲਈ ਕਿਸੇ ਨਾਲ ਵੀ ਗੱਠਜੋੜ ਕਰ ਲੈਂਦੇ ਨੇ। ਇਹ ਕਹਿਣ ਨੂੰ ਤਾਂ ਵੱਖ-ਵੱਖ ਪਾਰਟੀਆਂ ਨੇ, ਪਰ ਪੰਜਾਬ ਦੀ ਬਰਬਾਦੀ ਦੇ ਲਈ ਇਹ ਸਾਰੇ ਇਕੱਠੇ ਹੋ ਜਾਂਦੇ ਨੇ।
ਹੁਣ ਬਾਦਲ ਦਲ ਦਾ ਦੇਖਿਆ ਜਾਏ ਤੇ ਇਹਨਾਂ ਨੇ ਆਪਣੀ ਸਰਕਾਰਾਂ ਬਣਾਉਣ ਦੇ ਲਈ ਜਾਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਕੀ ਕੁਛ ਨਹੀਂ ਕੀਤਾ। ਜਥੇਦਾਰਾਂ ਦਾ ਇਸਤੇਮਾਲ ਕੀਤਾ, ਗੁਰੂ ਦੀ ਗੋਲਕ ਦਾ ਇਸਤੇਮਾਲ ਕੀਤਾ, ਔਰ ਇਹ ਨਹੀਂ ਇਕੱਲੇ ਬਾਦਲ ਪਰਿਵਾਰ ਨੇ ਕੀਤਾ, ਪੂਰੇ ਅਕਾਲੀ ਦਲ ਨੇ ਹੀ ਕੀਤਾ। ਜਿਹਦਾ ਜਿੱਥੋਂ ਜਿੱਥੋਂ ਦਾਅ ਲੱਗਾ ਉਹ ਕੁਛ ਕਰਦਾ ਰਿਹਾ। ਜੇ ਹੁਣ ਵੀ ਆਪਾਂ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਤੇ ਧਾਮੀ ਸਾਹਿਬ ਦਾ ਕੀ ਕੰਮ ਹੈ ਤੁਸੀਂ ਆਪ ਦੇਖ ਲਓ। ਕਦੀ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ, ਕਦੀ ਉਹਨਾਂ ਨੇ ਪੰਜਾਬ ਦੇ ਕੋਈ ਮਸਲੇ ਨਹੀਂ ਛੇੜੇ, ਪਾਣੀਆਂ ਦਾ ਮਸਲਾ ਕਦੀ ਨਹੀਂ ਛੇੜਿਆ, ਜਿਹੜਾ ਇੰਨਾ ਪ੍ਰਮੁੱਖ ਮਸਲਾ ਸਾਡਾ। ਸਾਡੇ ਦੇਸ਼ ਦਾ ਪ੍ਰਵਾਸ ਹੋ ਰਿਹਾ, ਸਾਡੇ ਪੰਜਾਬੀ ਬੱਚਿਆਂ ਦਾ ਪ੍ਰਵਾਸ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਪੰਜਾਬ ਨੂੰ ਨਸ਼ੇ ਦੇ ਵਿੱਚ ਗਰਕ ਕੀਤਾ ਜਾ ਰਿਹਾ, ਕਦੀ ਉਹਦੇ ਬਾਰੇ ਧਾਮੀ ਸਾਹਿਬ ਦਾ ਕੋਈ ਬਿਆਨ ਨਹੀਂ, ਕੋਈ ਸੋਚ ਨਹੀਂ ਆ ਰਹੀ। ਔਰ ਜਦੋਂ ਇਹਨਾਂ ਨੂੰ ਕਹੋ ਜਾਂ ਪੁੱਛੋ ਤੇ ਇੱਕੋ ਜਵਾਬ ਹੁੰਦਾ ਜੀ, ਅਸੀਂ ਤਾਂ ਧਰਮ ਪ੍ਰਚਾਰ ਦੇ ਕੰਮ ਕਰ ਰਹੇ ਹਾਂ। ਇੰਨਾ ਪੈਸਾ ਸ਼੍ਰੋਮਣੀ ਕਮੇਟੀ ਦੇ ਕੋਲ, ਪਰ ਸਾਡੇ ਗਰੀਬ ਘਰਾਂ ਦੇ ਜਿਹੜੇ ਸਿੱਖ ਗਰੀਬ ਘਰਾਂ ਦੇ ਬੱਚੇ ਨੇ ਉਹ ਵਿਚਾਰੇ ਪੜ੍ਹਾਈ ਤੋਂ ਰਹਿ ਰਹੇ ਨੇ। ਗ੍ਰੰਥੀ ਸਿੰਘ ਜਿਹੜੇ ਨੇ ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਅੱਗੇ ਅੱਗੇ ਦੇਖਿਓ ਸਾਨੂੰ ਗ੍ਰੰਥੀ ਸਿੰਘ ਲੱਭਣੇ ਵੀ ਔਖੇ ਹੋ ਜਾਣੇ ਨੇ, ਮੁਸ਼ਕਲ ਹੋ ਜਾਣੇ ਨੇ, ਕਿਉਂਕਿ ਅਗਾਂਹ ਕੋਈ ਵੀ ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਨਹੀਂ ਪਾ ਰਿਹਾ। ਆਪਾਂ ਗ੍ਰੰਥੀ ਕਿੱਥੋਂ ਲਵਾਂਗੇ? ਜਿੰਨਾ ਮੈਂ ਤਾਂ ਸੋਚਦਾ ਕਿ ਜਿੰਨਾ ਇਹ ਪੈਸਾ ਆਉਂਦਾ ਹੈ ਦਰਬਾਰ ਸਾਹਿਬ ਦੀ ਗੋਲਕ ਹੈ ਜਿਹੜੀ, ਉਹਨੂੰ ਆਪਣੇ ਸਿੱਖ ਧਰਮ ਨੂੰ ਉੱਚਾ ਚੁੱਕਣ ਦੇ ਲਈ, ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਮਦਦ ਕਰਨ ਦੇ ਲਈ ਵਰਤਣਾ ਚਾਹੀਦਾ, ਤਾਂ ਕਿ ਕੋਈ ਹੋਰ ਧਰਮ ਸਾਡੇ ਇਸ ਗਰੀਬੀ ਗਰੀਬ ਪਰਿਵਾਰਾਂ ਦਾ ਫਾਇਦਾ ਨਾ ਚੁੱਕੇ। ਜਿਹੜੀ ਉਹਨਾਂ ਦੀ ਲੋੜ ਹੈ ਉਹ ਪੂਰੀ ਕੀਤੀ ਜਾਵੇ। ਜੇ ਕੋਈ ਪਰਿਵਾਰ ਦੇ ਵਿੱਚੋਂ ਬਿਮਾਰ ਹੈ ਉਹਦੀ ਦਵਾ ਦਾਰੂ ਕੀਤੀ ਜਾਵੇ। ਜੇ ਕੋਈ ਬੱਚਾ ਪੜ੍ਹਨ ਵਾਲਾ ਹੈ ਉਹਦੀ ਚੰਗੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਵੇ। ਇੱਕ ਅਕੈਡਮੀ ਖੋਲ੍ਹੀ ਜਾਵੇ ਜਿਹਦੇ ਵਿੱਚ ਸਿਰਫ ਸਿੱਖ ਬੱਚੇ ਹੋਣ ਔਰ ਉਹ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਵੇ ਟੋਪ ਲੈਵਲ ਦੀ, ਉਹ ਆਈ ਏ ਐਸ, ਪੀ ਸੀ ਐਸ ਜਿਹੜੇ ਨੇ ਉਹ ਬਣਨ। ਅਗਾਂਹ ਪੰਜਾਬ ਨੂੰ ਇਹਨਾਂ ਦੇ ਹੱਥਾਂ ਦੇ ਵਿੱਚ ਦੇਵਾਂਗੇ ਤੇ ਫਿਰ ਸਾਡਾ ਗੁਜ਼ਾਰਾ ਹੋਣਾ ਹੈ। ਜੇ ਜਿੱਦਾਂ ਹੁਣ ਆਈ ਪੀ ਐਸ, ਪੀ ਪੀ ਐਸ ਅਫਸਰ ਜਿਹੜੇ ਬਾਹਰੋਂ ਆ ਰਹੇ ਨੇ, ਸਾਡਾ ਗੁਜ਼ਾਰਾ ਮੁਸ਼ਕਲ ਕਰ ਦੇਣਗੇ। ਫਿਰ ਸਾਡੇ ਚੜ੍ਹਾਏ ਹੋਏ ਇਸ ਪੈਸੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੀ, ਕੋਈ ਫਾਇਦਾ ਨਹੀਂ ਰਹਿ ਜਾਂਦਾ। ਅਸੀਂ ਗੁਰੂ ਨੂੰ ਭੇਟਾ ਕਰ ਸਕਦੇ ਹਾਂ, ਕੋਈ ਚੀਜ਼ ਗੁਰੂ ਨੂੰ ਦੇ ਨਹੀਂ ਸਕਦੇ, ਕਿਉਂਕਿ ਅਸੀਂ ਉਹਦੇ ਕੋਲ ਮੰਗਣ ਵਾਲੇ ਹਾਂ, ਉਹ ਸਾਨੂੰ ਦਿੰਦਾ ਹੈ, ਅਸੀਂ ਸਿਰਫ ਭੇਟਾ ਕਰਨ ਵਾਲੇ ਹਾਂ। ਔਰ ਸਾਡੀ ਭੇਟਾ ਜਿਹੜੀ ਹੈ ਉਹ ਕਿਸੇ ਚੰਗੇ ਪਾਸੇ ਲੱਗ ਜੇ, ਕਿਸੇ ਪਰ ਪਰਿਵਾਰ ਦੇ ਵਿੱਚ ਕੋਈ ਗਰੀਬ ਬੱਚੀ ਦਾ ਵਿਆਹ ਹੋਵੇ, ਉਹ 'ਤੇ ਲੱਗ ਜੇ, ਕਿਸੇ ਬੱਚੇ ਦੀ ਐਜੂਕੇਸ਼ਨ 'ਤੇ ਲੱਗੇ, ਉਹ ਵਧੀਆ ਚੀਜ਼ ਹੈ। ਜਦੋਂ ਇਹ ਲੀਡਰ ਤੁਹਾਡੇ ਕੋਲ ਆਉਣ, ਤੁਹਾਡੇ ਦਰ ਦੇ ਉੱਤੇ ਵੋਟਾਂ ਮੰਗਣ, ਤਾਂ ਤੁਸੀਂ ਉਹਨਾਂ ਨੂੰ ਸਵਾਲ ਕਰੋ ਉਹਨਾਂ ਨੂੰ ਖੜ੍ਹ ਕੇ ਕਿ ਭਾਈ ਸਾਹਿਬ, ਤੁਸੀਂ ਸਿੱਖ ਕੌਮ ਦੇ ਲਈ ਜਾਂ ਸਿੱਖ ਧਰਮ ਦੇ ਲਈ ਕੀ ਕਰ ਰਹੇ ਹੋ? ਬਾਕੀ ਕਾਂਗਰਸ ਦਾ ਤਾਂ ਕਹਿਣਾ ਹੀ ਕੀ ਹੈ, ਉਹ ਤਾਂ ਤੁਹਾਨੂੰ ਪਤਾ ਸਭ ਨੂੰ ਜੋ ਕੁਛ ਉਹਨੇ ਕੀਤਾ। ਆਮ ਆਦਮੀ ਪਾਰਟੀ ਜੋ ਕੁਛ ਕਰ ਰਹੀ ਹੈ ਉਹ ਵੀ ਤੁਸੀਂ ਵੇਖ ਰਹੇ ਹੋ। ਪੰਜਾਬ ਸਿਰਫ ਕਰਜ਼ਾ, ਪੰਜਾਬ ਦੇ ਪਾਣੀ ਖਤਮ, ਪੰਜਾਬ ਦੇ ਜੰਗਲ ਖਤਮ, ਪੰਜਾਬ ਦੀ ਐਜੂਕੇਸ਼ਨ ਖਤਮ, ਪੰਜਾਬ ਦਾ ਪ੍ਰਵਾਸ ਸ਼ੁਰੂ, ਪੰਜਾਬ ਦੀ ਧਰਤੀ ਨੂੰ ਮਾਰੂਥਲ ਬਣਾਉਣ 'ਤੇ ਤੁਲੇ ਹੋਏ ਨੇ ਇਹ ਲੋਕ। ਤੁਸੀਂ ਵੀ ਸੋਚੋ, ਸਾਰੇ ਵੀਰ ਇਕੱਠੇ ਹੋਵੋ, ਪਿਆਰ ਨਾਲ ਰਹੋ, ਹਰ ਇੱਕ ਨਾਲ ਸਤਿਕਾਰ ਸਾਰੇ ਧਰਮਾਂ ਦਾ ਕਰੋ, ਪਰ ਸੋਚੋ ਸਿਰਫ ਆਪਣੇ ਧਰਮ ਦਾ ਕਿ ਅਸੀਂ ਕਿਸ ਤਰ੍ਹਾਂ ਆਪਣੇ ਧਰਮ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਜਾਤ ਪਾਤ ਜਿਹੜੀ ਹੈ ਉਹ ਆਪਣੇ ਮਨ ਦੇ ਵਿੱਚੋਂ ਕੱਢ ਦਿਓ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਹੋ ਹੀ ਸਿਖਾਇਆ ਹੈ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।